ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ Warring, ਨੇੜੇ Briwala ਮੰਡੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। 3-4 ਦੇ ਕਰੀਬ ਨਗ ਜਿਹੜੇ ਬਾਈ ਨੇ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਜਰਸੀ ਵੈੜ ਵਿਕਾਊ ਕੀਤੀ ਆ, ਸੂਣ ਨੂੰ ਤਿਆਰ ਆ ਤੇ ਥਣ ਹਵਾਨੇ ਦੀ ਬਹੁਤ ਜ਼ਿਆਦਾ ਚੰਗੀ ਆ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ 4 ਤੋਂ 5 ਦਿਨ ਹਜੇ ਸੂਣ ਵਿੱਚ ਕੱਚੀ ਆ। ਤੇ ਥਣ ਦੋਸਤੋ ਚੈੱਕ ਕਰ ਸਕਦੇ ਆ, ਚੁਆਈ ਵਾਲਾ ਥਣ ਲੱਗਿਆ ਹੋਇਆ, ਫੋਰ ਸ਼ੰਗ ਭੂਰਾ ਨਹੀਂ, ਜਰਸੀ ਆ ਦੋਸਤੋ, ਪੂਰੀ ਰਾਜੀ ਆ, ਸੰਭੀ ਪਲੀ ਜਿਹੜੀ ਚੰਗੀ ਆ। ਦੁੱਧ ਬਾਈ ਕਹਿੰਦਾ ਦੂਜੇ ਸੂਏ ਆਪਣੇ ਘਰੇ ਨਾਰਮਲ 23-24 ਕਿਲੋ ਵੈੜ ਦੁੱਧ ਖੁੱਲ੍ਹਾ ਚਵਾਇਆ। ਐਤਕੀ ਤੀਜੇ ਸੂਏ ਬਾਈ ਕਹਿੰਦਾ ਉਮੀਦ ਆ 25-26 ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਬਾਕੀ ਦੋਸਤੋ ਵੈੜ ਚੰਗੀ ਰਾਜੀ ਆ, ਇੰਨਾ ਕੁ ਦੁੱਧ ਵੈੜ 23-24 ਕਿਲੋ ਨਾਰਮਲ ਚਵਾ ਜਾਣਾ। ਤੇ ਥਣ ਦੋਸਤੋ ਚਵਾਈ ਆ ਲੱਗਿਆ ਹੋਇਆ, ਦੇਖ ਸਕਦੇ ਆ ਨੇੜ ਤੋਂ। ਹਵਾਨਾ ਪੂਰਾ ਨਿੱਗਰ ਤੇ ਪੂਰਾ ਫੋਰ ਛਾਂਗਣੀ, ਹਵਾਨਾ ਬੈਕ ਸਾਈਡ ਤੋਂ ਸੋਹਣਾ ਤਿਆਰ ਕੀਤਾ ਹੋਇਆ, ਪੂਰਾ ਗੈਠਾਂ ਵਾਂਗੂ ਚੌੜਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ ਦੋਸਤੋ, ਜਰਸੀ ਆ। ਪ੍ਰਾਈਜ਼ ਬਾਈ ਕਹਿੰਦਾ 70,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਜਿਹੜਾ ਉਹ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਆਹੀ ਇੱਕ ਨਗ ਬਾਈ ਦਾ ਜਰਸੀ ਵੈੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਦਿਲੋਂ ਧੰਨਵਾਦ।